ਸਾਰੀ ਟੀਮ ਦੇ ਵਿੱਚ ਇਕੱਲਾ ਸਿੱਖ ਸਰਦਾਰ ਤੇ ਸਰਦਾਰ ਹੈ, ਅਸਰਦਾਰ ਹੈ।
ਜੀ ਬਿਲਕੁਲ, ਮਾਮੇ ਨਾਲ ਤੇ ਮਾਮੀ ਨਾਲ ਬੜਾ ਪਿਆਰ ਹੁੰਦਾ ਵਾ, ਹੈਨਾ? ਕਿੰਨਾ ਕੁ ਪਿਆਰ ਹੈ ਤੁਹਾਡਾ? ਤਾਂ ਫਿਰ ਮਾਮੇ ਮਾਮੇ ਵਾਲਾ ਰਿਸ਼ਤਾ ਨਹੀਂ ਹੋਇਆ, ਮਾਮੇ ਭਾਂਜੇ ਵਾਲਾ, ਫਿਰ ਯਾਰੀ ਦੋਸਤੀ ਵਾਲਾ ਹੀ ਹੋਇਆ।
ਬਿਲਕੁਲ ਜੀ ਬਿਲਕੁਲ, ਯਾਰੀ ਦੋਸਤੀ ਵਾਲਾ ਹੀ ਆ। ਬਿਲਕੁਲ, ਮੇਰਾ ਬਹੁਤ ਪਿਆਰ ਆ ਅਰਸ਼ ਦੇ ਨਾਲ, ਖਾਸ ਕਰਕੇ ਸਾਰਿਆਂ ਨਾਲ ਹੀ। ਮੇਰਾ ਦੂਜਾ ਭਣੇਵਾਂ ਜਿਹੜਾ ਵਾ ਕੈਨੇਡਾ ਵਾਲਾ ਵਾ ਵੱਡਾ, ਉਹਦੇ ਨਾਲ ਵੀ ਬਹੁਤ ਪਿਆਰ ਆ ਅਤੇ ਪਰ ਅਰਸ਼ ਨਾਲ ਵੀ ਬਹੁਤ ਪਿਆਰ ਆ। ਅਤੇ ਬਹੁਤ ਮਾਣ ਵਾਲੀ ਗੱਲ ਹੈ ਸਾਡੇ ਵਾਸਤੇ ਵੀ ਸਾਡੇ ਭਣੇਵੇਂ ਮੇਰੇ ਨੇ ਇੰਨਾ ਮਾਣ ਵਧਾਇਆ ਸਾਡਾ ਸਾਰਿਆਂ ਦਾ, ਸਾਡਾ ਸਿਰ ਉੱਚਾ ਕੀਤਾ ਸਾਰੇ ਪੰਜਾਬ ਦੇ ਵਿੱਚ, ਹਿੰਦੁਸਤਾਨ ਦੇ ਵਿੱਚ, ਸਾਰੇ ਵਰਲਡ ਦੇ ਵਿੱਚ ਹੀ ਜਾਣਿਆ ਜਾਂਦਾ ਇੱਕ ਸਿੱਖ, ਸਾਰੀ ਟੀਮ ਦੇ ਵਿੱਚ ਇਕੱਲਾ ਸਿੱਖ ਸਰਦਾਰ ਅਤੇ ਸਰਦਾਰ ਹੈ, ਅਸਰਦਾਰ ਹੈ। ਹਾਂਜੀ।
ਅੱਛਾ, ਸਤਾਰਾਂ ਵਿਕਟਾਂ ਲਈਆਂ ਇਕੱਲੇ, ਇੱਕ ਰਿਕਾਰਡ ਕਾਇਮ ਕਰਤਾ ਜੀ।
ਬਿਲਕੁਲ ਜੀ ਬਿਲਕੁਲ, ਹਾਂ, ਸਤਾਰਾਂ ਵਿਕਟਾਂ ਲਈਆਂ। ਦੂਸਰੇ ਨੰਬਰ 'ਤੇ ਜਸਪ੍ਰੀਤ ਬੁਮਰਾਹ ਵਾ ਅਤੇ ਬਟ ਇਹਨੇ ਸਤਾਰਾਂ ਵਿਕਟਾਂ ਲਈਆਂ ਉਸ ਦਿਨ। ਲਾਸਟ ਵਾਲੇ ਮੈਚ ਦੇ ਵਿੱਚ ਵੀ ਇਹਨੇ ਤਿੰਨ ਵਿਕਟਾਂ ਲਈਆਂ। ਬਹੁਤ ਪ੍ਰਾਊਡ ਫੀਲ ਹੁੰਦਾ ਵਾ। ਇਹ ਇੱਕ ਰਿਕਾਰਡ ਬਣ ਗਿਆ ਵਾ ਵੀ ਕਿਸੇ ਵੀ ਵਰਲਡ ਕੱਪ ਵਰਲਡ ਕੱਪ ਦੇ ਵਿੱਚ ਇੱਕ ਖਿਡਾਰੀ ਨੇ ਸਤਾਰਾਂ ਵਿਕਟਾਂ ਲਈਆਂ। ਹਾਂਜੀ।
ਅੱਛਾ, ਇਹ ਜਦੋਂ ਫਿਰ ਜਿੱਤਦਾ ਵਾ, ਪਹਿਲਾ ਫੋਨ ਤੁਹਾਨੂੰ ਆਉਂਦਾ ਕਿ ਜਾਂ ਫਿਰ ਸਵੇਰੇ ਹੀ ਗੱਲ ਹੁੰਦੀ ਅਰਸ਼ ਨਾਲ?
ਨਹੀਂ, ਵੇਖੋ ਜੀ, ਸ਼ਡਿਊਲ ਬਹੁਤ ਬਿਜ਼ੀ ਹੁੰਦਾ ਉਹਨਾਂ ਦਾ ਅਤੇ ਅਸੀਂ ਵੀ ਨਾ ਜ਼ਿਆਦਾ ਫੋਨ ਨਹੀਂ ਕਰਦੇ, ਮਤਲਬ ਵੀ ਕਿਉਂਕਿ ਅਸੀਂ ਚਾਹੁੰਦੇ ਹਾਂ ਵੀ ਉਹ ਆਪਣੀ ਖੇਡ 'ਤੇ ਕੋਂਸਨਟਰੇਟ ਕਰ ਸਕੇ। ਹੁਣ ਜਿਸ ਤਰ੍ਹਾਂ ਕਿ ਅੱਜ ਸਵੇਰੇ ਮੋਰਨਿੰਗ ਟਾਈਮ ਉਹਨੇ, ਮੈਂ ਕਾਲ ਵੀ ਨਹੀਂ ਕੀਤੀ, ਉਹਨੇ ਮੈਨੂੰ ਆਪਣੇ ਆਪ ਹੀ ਕਾਲ ਕਰ ਲਈ, ਹਾਂਜੀ ਮਾਮਾ ਜੀ ਕੀ ਹਾਲ ਚਾਲ, ਵੀਡੀਓ ਕਾਲ ਕੀਤੀ। ਭੈਣ ਜੀ ਵੀ ਉੱਥੇ ਸੀ, ਸਾਡੇ ਜੀਜਾ ਜੀ ਵੀ ਉੱਥੇ ਸੀ ਅਤੇ ਉਹਨਾਂ ਨਾਲ ਗੱਲਬਾਤ ਹੋਈ, ਗੱਪਾਂ ਸ਼ੱਪਾਂ ਮਾਰੀਆਂ, ਉਹਨੇ ਹੱਸ ਖੇਡ ਕੇ ਗੱਲਾਂ ਕੀਤੀਆਂ। ਮੈਂ ਕਿਹਾ ਕੀ ਕਰਨ ਡਿਆ? ਆਂਦਾ ਕੁਛ ਨਹੀਂ, ਬਸ ਇਸ ਤਰ੍ਹਾਂ ਰੂਮ ਦੇ ਵਿੱਚ ਬੈਠੇ ਹੋਏ ਹਾਂ, ਬਸ ਜਲਦੀ ਹੁਣ ਆਪਾਂ ਮਿਲਾਂਗੇ। ਮੈਂ ਕਿਹਾ ਜਦੋਂ ਆਏਗਾ ਫਿਰ ਦੱਸੀਂ, ਆਪਾਂ ਤੈਨੂੰ। ਸਾਰੀ ਟੀਮ ਦੇ ਵਿੱਚ ਇਕੱਲਾ ਸਿੱਖ ਸਰਦਾਰ ਅਤੇ ਸਰਦਾਰ ਹੈ, ਅਸਰਦਾਰ ਹੈ।
ਜੀ ਬਿਲਕੁਲ, ਮਾਮੇ ਨਾਲ ਤੇ ਮਾਮੀ ਨਾਲ ਬੜਾ ਪਿਆਰ ਹੁੰਦਾ ਵਾ, ਹੈਨਾ? ਕਿੰਨਾ ਕੁ ਪਿਆਰ ਹੈ ਤੁਹਾਡਾ? ਤਾਂ ਫਿਰ ਮਾਮੇ ਮਾਮੇ ਵਾਲਾ ਰਿਸ਼ਤਾ ਨਹੀਂ ਹੋਇਆ, ਮਾਮੇ ਭਾਂਜੇ ਵਾਲਾ, ਫਿਰ ਯਾਰੀ ਦੋਸਤੀ ਵਾਲਾ ਹੀ ਹੋਇਆ।
ਬਿਲਕੁਲ ਜੀ ਬਿਲਕੁਲ, ਯਾਰੀ ਦੋਸਤੀ ਵਾਲਾ ਹੀ ਆ। ਬਿਲਕੁਲ, ਮੇਰਾ ਬਹੁਤ ਪਿਆਰ ਆ ਅਰਸ਼ ਦੇ ਨਾਲ, ਖਾਸ ਕਰਕੇ ਸਾਰਿਆਂ ਨਾਲ ਹੀ। ਮੇਰਾ ਦੂਜਾ ਭਣੇਵਾਂ ਜਿਹੜਾ ਵਾ ਕੈਨੇਡਾ ਵਾਲਾ ਵਾ ਵੱਡਾ, ਉਹਦੇ ਨਾਲ ਵੀ ਬਹੁਤ ਪਿਆਰ ਆ ਅਤੇ ਪਰ ਅਰਸ਼ ਨਾਲ ਵੀ ਬਹੁਤ ਪਿਆਰ ਆ। ਅਤੇ ਬਹੁਤ ਮਾਣ ਵਾਲੀ ਗੱਲ ਹੈ ਸਾਡੇ ਵਾਸਤੇ ਵੀ ਸਾਡੇ ਭਣੇਵੇਂ ਮੇਰੇ ਨੇ ਇੰਨਾ ਮਾਣ ਵਧਾਇਆ ਸਾਡਾ ਸਾਰਿਆਂ ਦਾ, ਸਾਡਾ ਸਿਰ ਉੱਚਾ ਕੀਤਾ ਸਾਰੇ ਪੰਜਾਬ ਦੇ ਵਿੱਚ, ਹਿੰਦੁਸਤਾਨ ਦੇ ਵਿੱਚ, ਸਾਰੇ ਵਰਲਡ ਦੇ ਵਿੱਚ ਹੀ ਜਾਣਿਆ ਜਾਂਦਾ ਇੱਕ ਸਿੱਖ, ਸਾਰੀ ਟੀਮ ਦੇ ਵਿੱਚ ਇਕੱਲਾ ਸਿੱਖ ਸਰਦਾਰ ਅਤੇ ਸਰਦਾਰ ਹੈ, ਅਸਰਦਾਰ ਹੈ। ਹਾਂਜੀ।
ਅੱਛਾ, ਸਤਾਰਾਂ ਵਿਕਟਾਂ ਲਈਆਂ ਇਕੱਲੇ, ਇੱਕ ਰਿਕਾਰਡ ਕਾਇਮ ਕਰਤਾ ਜੀ।
ਬਿਲਕੁਲ ਜੀ ਬਿਲਕੁਲ, ਹਾਂ, ਸਤਾਰਾਂ ਵਿਕਟਾਂ ਲਈਆਂ। ਦੂਸਰੇ ਨੰਬਰ 'ਤੇ ਜਸਪ੍ਰੀਤ ਬੁਮਰਾਹ ਵਾ ਅਤੇ ਬਟ ਇਹਨੇ ਸਤਾਰਾਂ ਵਿਕਟਾਂ ਲਈਆਂ ਉਸ ਦਿਨ। ਲਾਸਟ ਵਾਲੇ ਮੈਚ ਦੇ ਵਿੱਚ ਵੀ ਇਹਨੇ ਤਿੰਨ ਵਿਕਟਾਂ ਲਈਆਂ। ਬਹੁਤ ਪ੍ਰਾਊਡ ਫੀਲ ਹੁੰਦਾ ਵਾ। ਇਹ ਇੱਕ ਰਿਕਾਰਡ ਬਣ ਗਿਆ ਵਾ ਵੀ ਕਿਸੇ ਵੀ ਵਰਲਡ ਕੱਪ ਵਰਲਡ ਕੱਪ ਦੇ ਵਿੱਚ ਇੱਕ ਖਿਡਾਰੀ ਨੇ ਸਤਾਰਾਂ ਵਿਕਟਾਂ ਲਈਆਂ। ਹਾਂਜੀ।
ਅੱਛਾ, ਇਹ ਜਦੋਂ ਫਿਰ ਜਿੱਤਦਾ ਵਾ, ਪਹਿਲਾ ਫੋਨ ਤੁਹਾਨੂੰ ਆਉਂਦਾ ਕਿ ਜਾਂ ਫਿਰ ਸਵੇਰੇ ਹੀ ਗੱਲ ਹੁੰਦੀ ਅਰਸ਼ ਨਾਲ?
ਨਹੀਂ, ਵੇਖੋ ਜੀ, ਸ਼ਡਿਊਲ ਬਹੁਤ ਬਿਜ਼ੀ ਹੁੰਦਾ ਉਹਨਾਂ ਦਾ ਅਤੇ ਅਸੀਂ ਵੀ ਨਾ ਜ਼ਿਆਦਾ ਫੋਨ ਨਹੀਂ ਕਰਦੇ, ਮਤਲਬ ਵੀ ਕਿਉਂਕਿ ਅਸੀਂ ਚਾਹੁੰਦੇ ਹਾਂ ਵੀ ਉਹ ਆਪਣੀ ਖੇਡ 'ਤੇ ਕੋਂਸਟਰੇਟ ਕਰ ਸਕੇ। ਹੁਣ ਜਿਸ ਤਰ੍ਹਾਂ ਕਿ ਅੱਜ ਸਵੇਰੇ ਮੋਰਨਿੰਗ ਟਾਈਮ ਉਹਨੇ, ਮੈਂ ਕਾਲ ਵੀ ਨਹੀਂ ਕੀਤੀ, ਉਹਨੇ ਮੈਨੂੰ ਆਪਣੇ ਆਪ ਹੀ ਕਾਲ ਕਰ ਲਈ, ਹਾਂਜੀ ਮਾਮਾ ਜੀ ਕੀ ਹਾਲ ਚਾਲ, ਵੀਡੀਓ ਕਾਲ ਕੀਤੀ। ਭੈਣ ਜੀ ਵੀ ਉੱਥੇ ਸੀ, ਸਾਡੇ ਜੀਜਾ ਜੀ ਵੀ ਉੱਥੇ ਸੀ ਅਤੇ ਉਹਨਾਂ ਨਾਲ ਗੱਲਬਾਤ ਹੋਈ, ਗੱਪਾਂ ਸ਼ੱਪਾਂ ਮਾਰੀਆਂ, ਉਹਨੇ ਹੱਸ ਖੇਡ ਕੇ ਗੱਲਾਂ ਕੀਤੀਆਂ। ਮੈਂ ਕਿਹਾ ਕੀ ਕਰਨ ਡਿਆ? ਆਂਦਾ ਕੁਛ ਨਹੀਂ, ਬਸ ਇਸ ਤਰ੍ਹਾਂ ਰੂਮ ਦੇ ਵਿੱਚ ਬੈਠੇ ਹੋਏ ਹਾਂ, ਬਸ ਜਲਦੀ ਹੁਣ ਆਪਾਂ ਮਿਲਾਂਗੇ। ਮੈਂ ਕਿਹਾ ਜਦੋਂ ਆਏਗਾ ਫਿਰ ਦੱਸੀਂ, ਆਪਾਂ ਤੈਨੂੰ।